ਅਸੀਂ ਪਿਆਰ ਨਾਲ ਗੱਲ ਕਰਨੀ ਹੈ, ਜੇ ਚ ਵਧੀਆ ਨਿਕਲੂਗੀ ਫਿਰ ਇਹ ਕੋਈ ਸਾਡੇ ਤਾਏ ਦਾ ਪੁੱਤ ਨਹੀਂ ਲੱਗਦਾ। ਜਦੋਂ ਤੂੰ ਸਾਡੇ ਸਾਹਮਣੇ ਹੀ ਬੋਲੀ ਜਾਂਦਾ ਯਾਰ।
ਆ ਗਏ ਆ ਗਏ, ਉਹ ਵੀ ਆ ਗਏ ਮੁੰਡਾ ਮੁੰਡੇ।
ਕਿਹੜਾ ਮੈਂ ਮਾਮੇ ਦਾ ਮੁੰਡਾ ਕਿਹੜਾ ਦੱਸ ਮੈਨੂੰ ਮਾੜਾ ਜਿਹਾ ਕਨਾੜੀ ਲਾਡੀ ਕਿਹੜਾ ਹੈਗਾ ਤੂੰ ਆ ਬਾਈ ਬਾਹਰੇ ਹੋ ਦੁਕਾਨ ਤੋਂ।
ਕਿਉਂ ਕੀ ਗੱਲ ਖੜੇ?
ਦੇਖ ਇਹ ਕਰਤੂਤ ਦੇਖੋ ਇਹਨਾਂ ਦੀ। ਇਹ ਗਰਮ ਹੋਗਾ ਉਹਦੇ ਘਰ ਤੱਕ ਪਾਏ ਮੇਰੇ ਨਹੀਂ, ਮੈਂ ਦੱਸਦਾ ਇਹਨੂੰ ਆ ਕੇ।
ਤੈਨੂੰ ਦੱਸਦੀ ਗੱਲ ਬਾਹਰੇ ਕਰਦੇ ਦੁਕਾਨ ਤੋਂ।
ਮਾਰੇ ਮਾਰ ਦੋ ਮਾਰੇ ਬਿਲਕੁਲ ਨਹੀਂ ਮਾਰੀ, ਮੈਂ ਸੌ ਖਾਂ ਦੋ ਮੁੰਡਿਆਂ ਦੀ।
ਬੁਲਾਵਾਂ ਨਹੀਂ ਹੋਣੀ।
ਜਾਂ ਬੁਲਾ ਬੁਲਾ।
ਰਿੰਕੂ ਦਾ ਫੋਨ ਆਇਆ ਫੜਿਆ।
ਬੁਲਾ ਹੁਣ, ਬੁਲਾ ਲੈ, ਬੁਲਾ ਬੁਲਾ, ਜਾਂ ਫਿਰ ਤੂੰ ਫੁੱਦੂ ਬਣਾਉਣਾ ਸਾਰਿਆਂ ਨੂੰ, ਝੂਠ ਬੋਲਦਾ ਹੈ।
ਇਹੀ ਕੀ ਸਾਰੇ ਖਰਾਬ ਹੀ।
ਤੂੰ ਤਾਂ ਬੈਠ ਇੱਧਰ, ਫੇਰ ਫੇਰ ਇਹਦੇ ਡਾਂਗ।
ਮੈਂ ਇਹਦੇ ਲਾਉਣਾ ਨਹੀਂ, ਮੈਂ ਕੁੱਟ ਵੀ ਇਹਨਾਂ ਨੂੰ ਮੇਰਾ ਇਹ ਦੋਨੇ ਭੈਣ ਚੋਦ ਨੇ, ਤੇਜ਼ ਨੇ ਦੋਨੇ।
ਉਹ ਬਸ ਬਸ, ਕੁਛ ਨਹੀਂ ਕਹਿਣਾ, ਕਹਿਣਾ ਨਹੀਂ ਕੁਛ। ਹਾਂ, ਤੂੰ ਕਹਿਣਾ
ਫੇਰ ਐ ਗਾਲਾਂ ਕੱਢਦੇ ਹੁੰਦੇ ਨੇ ਪੰਚਾਇਤ ਨੂੰ ਇਹ।
ਤੂੰ ਆਹ ਕਾਹਦੇ ਵਾਸਤੇ ਲਈ ਖੜਾ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ।
ਆਹ ਡਰਾਮੇ ਦੇਖ ਲਓ ਉਹਨਾਂ ਦੇ, ਬਹਿ ਕੇ ਗੱਲ ਕਰ।
ਆਹ ਦੇਖ ਲਓ ਲੈ। ਸਤਿ ਸ੍ਰੀ ਅਕਾਲ ਦੋਸਤੋ, ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ ਅੱਜ ਧਨੌਲੇ, ਧਨੌਲਾ ਮੰਡੀ ਪਹੁੰਚੇ ਨੇ ਅੱਜ ਕਿਸੇ ਧੀ ਦਾ ਮਸਲਾ ਹੱਲ ਕਰਨ ਦੇ ਲਈ, ਧੀ ਨੂੰ ਘਰੇ ਵਸਾਉਣ ਦੇ ਲਈ। ਦੇਖ ਸਕਦੇ ਹੋ ਤਸਵੀਰਾਂ, ਧਨੌਲੇ ਤੋਂ ਤਸਵੀਰਾਂ ਨੇ ਇਹ। ਕਿਸੇ ਧੀ ਦਾ ਘਰ ਵਸਾਉਣ ਦੇ ਲਈ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ। ਘਰ ਦੇ ਵਿੱਚ ਯਾਨੀ ਕਿ ਐਂਟਰੀ ਕਰੀ ਹੈਗੀ। ਗੱਲਬਾਤ ਹੈ ਜਿਹੜੀ ਸਾਰੇ ਸਾਹਮਣੇ ਲੈ ਕੇ ਆਵਾਂਗੇ। ਆਪਣਾ ਕੀ ਨਾਮ ਹੈ ਭਾਈ ਆਪਣਾ?
ਚਰਨਜੀਤ ਕੌਰ।
ਕਿਹੜਾ ਪਿੰਡ ਹੈ?
ਨਾਗਲਾ ਜੀ।
ਸਹੁਰੇ ਕਿੱਥੇ ਨੇ?
ਪੰਧੇਰੀ।
ਪੰਧੇਰੇ। ਹੁਣ ਧਨੌਲੇ ਬੈਠੇ ਆਪਾਂ।
ਕੰਮ ਦੇ ਮਾਰੇ ਉਰੇ ਆ ਗਏ ਸੀ।
ਕੰਮ ਉਰੇ ਛੇੜਿਆ ਹੈ?
ਹਾਂਜੀ, ਕੰਮ ਦੇ ਮਾਰੇ ਉਰੇ ਆ ਗਏ ਸੀ।
ਕੰਮ ਦੇ ਮਾਰੇ ਆ ਗਏ ਤੇ?
ਹਾਂਜੀ ਹਾਂਜੀ।
ਤੁਹਾਨੂੰ ਸਹੀ ਦੱਸਿਓ, ਝੂਠ ਨਾ ਬੋਲਿਓ। ਦੇਖੋ ਬਾਬੇ ਸੱਚ ਫੇਰ ਵੀ ਲੈ ਆਉਣਗੇ। ਗੱਲ ਕੀ ਅਸਲ?
ਗੱਲ ਝੂਠੇ ਦੱਸਣ ਲਾਉਂਦੇ ਆ ਜੀ, ਝੂਠੇ ਦੱਸਣ ਲਾਉਂਦੇ ਆ ਜੀ।
ਦੁਸ਼ਮਣ ਕੀ?
ਤੁਸੀਂ ਐਂ ਕਹਿੰਦੇ ਫਲਾਨਾ ਆਉਂਦਾ ਮੇਰੇ ਕੋਲ, ਢਿੰਗੜਾ ਆਉਂਦਾ ਜੀ, ਦੱਸਾਂ।
ਤੇ ਮਗਰ ਕਿਰਪਾਨਾਂ ਲੈ ਕੇ ਕਿਉਂ ਪੈਣਾਗਾ?
ਜਮਾ ਨਹੀਂ ਪੈਂਦਾ ਜੀ, ਜਦੋਂ ਗਲਤੀ ਹੋਈ ਨਾ ਜੀ ਉਦੋਂ ਪਿਆ, ਨਹੀਂ ਪਿਆ ਨਹੀਂ ਜੀ। ਮੈਂ ਉਹ ਡਰਾਬੇ ਦਿੱਤਾ, ਪਿਆ ਵੀ ਨਹੀਂ ਮਗਰ।
ਇੱਕ ਚੀਜ਼ ਹੈ, ਇਹ ਕਹਿੰਦੇ ਨੇ ਵੀ ਦੁਸ਼ਮਣ ਲਾਉਂਦੇ ਨੇ। ਜਦੋਂ ਦੁਸ਼ਮਣ ਲਾਉਂਦੇ ਨੇ ਤੁਸੀਂ ਫੜੋ, ਸਾਬਤ ਕਰ ਦਿਓ ਸਮਾਂ, ਫਿਰ ਤੂੰ ਸੱਚਾ ਸਮਾਂ ਕੁੱਟਣ ਦੀ ਬਜਾਏ ਆਪਾਂ ਨੂੰ ਫੜ ਲਓ।
ਮੈਂ ਅੱਖੀਂ ਦੇਖ ਲਿਆ, ਕੰਨੀ ਸੁਣ ਲਿਆ, ਸਾਰਾ ਕੁਝ ਦੇਖ ਲਿਆ ਜੀ। ਮੈਂ ਹੁਣ ਕੀ ਸਾਬਤ ਕਰੂੰ ਇਸ ਤੋਂ ਬਾਅਦ ਜੀ? ਹੋਰ ਮੈਨੂੰ ਐ ਦੱਸੋ, ਮੈਂ ਮੋਬਾਈਲ ਮੈਨੂੰ ਚਲਾਉਣਾ ਨਹੀਂ ਆਉਂਦਾ, ਮੈਂ ਪੰਜ ਪੜ੍ਹਿਆ ਜੀ, ਵੀ ਮੋਬਾਈਲ ਚਲਾ ਕੇ ਵੀਡੀਓ ਬਣਾ ਲਾਂ, ਹੋਰ ਕਰ ਲਾਂ ਜੀ। ਮੈਂ ਸਾਰਾ ਕੁਝ ਅੱਖੀਂ ਦੇਖ ਲਿਆ, ਦੱਸੋ ਮੈਂ ਕੀ ਕਰਾਂ ਜੀ ਹੁਣ?
ਫਿਰ ਇਹਦੇ ਬਾਰੇ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ? ਕਈ ਵਾਰੀ ਇਹ ਸੱਚਾ ਹੋਵੇ।
ਇਹੀ ਕਹਿ ਰਹੇ ਆ ਜੀ ਇਹਨੂੰ ਵੀ ਤੂੰ ਖੁੱਲ ਕੇ ਦੱਸ ਜਿਹੜੀ ਗੱਲਬਾਤ
ਇਹਨੂੰ ਇਹੀ ਪੁੱਛ ਰਿਹਾ ਵੀ ਦੱਸ ਵੀ ਕੀ ਗੱਲਬਾਤ ਹੈ ਖੁੱਲ ਕੇ।
ਇਹਦੇ ਵਿੱਚ ਗਲਤ ਅਸੀਂ
ਸਾਹਮਣੇ ਦੱਸ।
ਮੇਰੀ ਗੱਲ ਇੱਕ ਤਾਂ ਲਾਣੇਦਾਰੋ।
ਨਾਲ ਨਾ ਉੱਥੇ
ਨੰਬਰ ਹੈ, ਘਰ ਵਾਲੀ ਇੱਕ ਨੰਬਰ ਹੈ।
ਠੀਕ ਅੱਛਾ ਜੀ।
ਉਹ ਯਾਰ ਮੈਂ ਹੱਥ ਤੇ ਦੇਖੇ ਨਹੀਂ ਉਹਨੇ। ਪੰਦਰਾਂ ਸਾਲ ਮੇਰੇ ਕਿਰਾਏ ਤੇ ਰਹੇਗਾ ਮੁੰਡਾ ਇਹ।
ਠੀਕ ਹੈ।
ਪੰਦਰਾਂ ਸਾਲ ਇੱਕ ਨਹੀਂ ਪਹਿਲਾਂ ਮੇਰੇ ਕਿਰਾਏ ਤੇ ਰਿਹਾ।
ਅੱਛਾ।
ਮੈਂ ਨਹੀਂ ਗਲਤ ਕਹਿੰਦਾ ਵੀ ਕੁੜੀ ਗਲਤ ਹੈ ਜਾਂ ਘਰ ਵਾਲੀ ਗਲਤ ਹੈ।
ਠੀਕ ਹੈ ਜੀ, ਸਹੀ ਗੱਲ ਹੈ। ਮੈਂ ਜੇ ਮੈਂ ਦੇਖੀ ਹੈ ਨਾ ਨਾ ਸੁਣੀ ਹੈ। ਬਿਲਕੁਲ।
ਮੈਂ ਤਾਂ ਅੱਖੀ ਦੇਖ ਲਈ ਯਾਰ।
ਨਹੀਂ, ਤੁਸੀਂ ਦੇਖੋ, ਮੈਂ ਨਹੀਂ ਕਹਿੰਦਾ।
ਤੂੰ ਪਤਾ ਕੀ ਚੀਜ਼ ਹੈ?
ਮੈਂ ਗਲਤ ਨਹੀਂ ਕਹਿੰਦਾ ਜੀ।
ਇੱਕ ਮਿੰਟ
ਮੈਂ ਢਿੱਲਾ ਹੋ ਗਿਆ ਜੀ।
ਇੱਕ ਮਿੰਟ ਗੱਲ
ਹੈ ਜੀ?
ਕੰਮ ਇੱਕ ਨੰਬਰ ਇਹਨਾਂ ਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਨੰਬਰ ਕੰਮ ਹੈ ਯਾਰ, ਕਿੱਡਾ ਕਾਰਖਾਨਾ ਕਰੋੜਾਂ ਦਾ ਕਹਿ ਸਕਦੇ ਆ।
ਪੂਰਾ ਕਾਰੀਗਰ ਸੌ ਰੁਪਏ ਕਾਰੀਗਰ ਇਹ ਹਜ਼ਾਰ ਦਸ ਹਜ਼ਾਰ ਕਾਰੀਗਰ ਰੋਜ਼ ਇੱਕ ਇੱਕ ਦਿਨ ਦੇ।
ਫੇਰ?
ਉਰੇ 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 ਇੱਧਰ ਹੀ।
ਉਰੇ ਆ ਯਾਰ, ਤੁਹਾਡੇ ਸਾਹਮਣੇ ਨਹੀਂ ਸਕਦੇ ਕਿੱਡਾ ਕੰਮ ਹੈ ਤੁਹਾਡਾ, ਕਿੱਡਾ ਕਾਰਖਾਨਾ ਹੈ। ਇੱਕ ਮਿੰਟ ਸਾਰੇ ਨਾ।
ਆਹ ਮੁੰਡਾ ਪੰਜ ਹਜ਼ਾਰ ਰੋਜ਼ ਦਾ ਕਾਰੀਗਰ ਡੇਲੀ ਦਾ ਪੰਜ ਹਜ਼ਾਰ ਰੋਜ਼ ਦਾ ਕਾਰੀਗਰ ਕਿਹੜਾ ਮੁੰਡਾ ਖੜਾ?
ਕਰੇ ਇਹ ਕਰਦਾ
ਚੁੱਪ ਕਰ ਜਾ ਯਾਰ।
ਹਾਂਜੀ, ਕਰ- ਕਰਦੇ ਤੂੰ ਕੰਮ ਨਾਲ ਤੇਰੇ ਡੈਡੀ ਦੇ?
ਕਰਦਾ ਨਹੀਂ, ਪੰਜ ਸਾਲ।
ਕੰਮ ਇੱਕ ਦੱਸਦਾ ਦੱਸਦਾ ਖੜ ਜੀ, ਚੁੱਪ ਕਰ ਜਾਓ।
ਕਰਦਾ ਯਾਰ।
ਭਾਈ ਆਪਦੇ ਕੋਲੇ ਦੱਸ।
ਦੱਸਦਾ, ਉਹ ਵੀ ਸਾਰਾ ਦੱਸਦਾ, ਚੁੱਪ ਕਰ ਚਾਰ ਤੂੰ ਦੱਸ।
ਗੱਲ ਗੱਲ ਕਰ।
ਚਾਰ ਸਾਲ ਹੋ ਗਏ ਜਿੱਦੇ ਦਾ ਇਹਨਾਂ ਨੇ ਇਹ ਦੁਕਾਨ ਇਹਦੀ, ਇਹਨਾਂ ਹੀ ਨਾਲ ਦੁਕਾਨ ਸੀ ਹੈਗੀ ਸੀ ਨਾ ਆਪਣੀ ਦੁਕਾਨ।
ਹਾਂ, ਆਪਣੇ।
ਇਹਨਾਂ ਨੇ ਇੱਥੇ ਮੀਟ ਬਣਾਇਆ ਜੀ। ਮੈਨੂੰ ਕਹਿੰਦੇ ਤੁਸੀਂ ਖਾ ਲੈ, ਕਹਿੰਦੇ ਤੂੰ ਖਾ ਲੈ ਕਹਿੰਦੇ, ਤੇ ਮੈਂ ਇਹਨਾਂ ਨਾਲ ਇੰਨਾ ਲੜਿਆ, ਮੈਂ ਘਰੇ ਵਗ ਗਿਆ ਜੀ। ਇੰਨਾ ਮਤਲਬ ਮੇਰਾ ਮਨ ਖਰਾਬ ਹੋਇਆ ਵੀ ਆਪਦਾ ਪਿਓ ਹੀ ਜਦੋਂ ਗਲਤ ਰਾਹ ਤੇ ਤੁਰ ਜਾਂਦਾ, ਮੈਨੂੰ ਮੈਂ ਕੀ ਕਰੂੰਗਾ, ਕੀ ਸਿੱਖਿਆ ਦੂੰਗਾ ਕਿਸੇ ਨੂੰ ਆਪਦੇ ਆਪ ਨੂੰ ਮੈਂ। ਤੇ ਮੇਰਾ ਇੰਨਾ ਮਨ ਖਰਾਬ ਹੋਇਆ ਜੀ, ਮੈਂ ਘਰੇ ਲੜ ਪਿਆ ਵੀ ਮੈਂ ਇਹਨਾਂ ਨਾਲ ਕੰਮ ਨਹੀਂ ਕਰਨਾ। ਮੇਰੀ ਮਾਂ ਨੂੰ ਘਰੇ ਗਲਤ ਬੋਲਦਾ ਸੀਗਾ ਜੀ। ਮੈਂ ਉਹਦਾ ਅੱਡ ਕੰਮ ਕਰ ਲਿਆ। ਜਿੱਥੇ ਅੱਡ ਕੰਮ ਕਰਦਾ ਜੀ, ਉੱਥੇ ਕੋਈ ਦਾਰੂ ਵਾਲਾ, ਭੁੱਕੀ ਵਾਲਾ, ਜਿਨ੍ਹਾਂ ਦੇ ਮੈਂ ਕੰਮ ਕਰਦਾ ਹੁਣ, ਉਹਨਾਂ ਦੇ ਬੰਦੇ ਤੁਹਾਨੂੰ ਭੇਜ ਦੇਣਾ ਜਿਨ੍ਹਾਂ ਦੇ ਤੋੜਦਾ ਰਿਹਾ ਬੰਦੇ।
ਦਰਸ਼ਨ ਕੀ ਆਪਣੇ?
ਹਾਂ, ਦਰਸ਼ਨ ਕੀ।
ਦਰਸ਼ਨ ਕੰਮ ਕਰਦੇ ਇਹਨਾਂ ਦੇ।
ਉਹਨਾਂ ਦੇ ਬੰਦੇ ਤੋੜ ਦਿੰਦਾ, ਇਹ ਬੰਦਾ ਭੇਜਦਾ ਰਿਹਾ। ਮੈਂ ਇਹਦੇ ਨਾਲ ਰਹੀ ਰਹਿਣਾ ਜੀ ਬਸ।
ਬੰਦੇ ਕਾਦੇ ਵਾਸਤੇ ਭੇਜਦਾ ਰਿਹਾ ਮੇਰੇ ਨਾਲ ਆ ਜੇ?
ਹਾਂ, ਮੇਰੇ ਨਾਲ ਜੇ ਮੈਂ ਰਹਿਣਾ ਨਹੀਂ ਗਾ ਜੀ।
ਇੱਕ ਤਾਂ ਅੱਜ ਤੋਂ ਬਾਅਦ ਸਾਨੂੰ ਇਹ ਨਾ ਹਰਕਤ ਆਵੇ ਵੀ ਕੁੜੀ ਦੀ ਕੁੱਟ ਮਾਰ। ਇੱਕ ਜਿਹੜਾ ਤੂੰ ਐਲੀਗੇਸ਼ਨ ਲਾਉਣਾ ਕਿ ਨਾ, ਜਾਂ ਤਾਂ ਸਾਨੂੰ ਕੋਈ ਉਹਦਾ ਸਬੂਤ ਦੇ ਯਾਰ।
ਜਿਹੜੀ ਗੱਲ ਸੋਲਵ
ਹੁਣ ਆ ਚੁੱਪ ਕਰ ਜਾ ਯਾਰ, ਤੁਸੀਂ ਕਿਉਂ ਫਿਰ ਸਾਨੂੰ ਕਾਹਦੇ ਵਾਸਤੇ ਲੈ ਕੇ ਆਏ ਹੋ? ਨੰਬਰਦਾਰ ਹੈ, ਅਸੀਂ ਨੇ ਇਹਨੂੰ ਆਪਦੇ ਕੋਲੋਂ ਤਾਂ ਨਹੀਂ ਕਿਹਾ ਵੀ ਤੂੰ ਐ ਕਹਿ ਜੀ। ਇਹਨੇ ਸਪਸ਼ਟ ਕੀਤਾ ਹੈ ਵੀ ਪੰਦਰਾਂ ਸਾਲ ਮੇਰੇ ਘਰੇ ਰਹੇ ਨੇ, ਮੈਂ ਅੱਜ ਤੱਕ ਨਾ ਕੁੜੀ ਦਾ ਨਾ ਮਾਈ ਦਾ, ਮੈਂ ਅੱਜ ਕੋਈ ਅੱਜ ਤੱਕ ਕੋਈ
ਮੇਰਾ ਦੇਖਿਆ ਜੀ, ਪੁੱਛ ਲਓ ਮੇਰਾ ਵੀ ਹੋਇਆ।
ਨਹੀਂ, ਮੈਂ ਸੁਣਾ।
ਬਈ ਤੂੰ ਪੁੱਤਰ, ਤੂੰ ਆਪਦੇ ਪਿਤਾ ਨਾਲ ਕਿਉਂ ਨਹੀਂ ਰਹਿਣਾ ਚਾਹੁੰਦਾ?
ਕਹਿਣਾ ਕਿ ਗੱਲ ਉੱਥੀ ਆ ਗਈ ਫਿਰ ਜਦੋਂ ਇਹਨਾਂ ਨੇ ਮੀਟ ਬਣਾ ਲਿਆ, ਦਾਰੂ ਇਹ ਪੀਂਦੇ ਨੇ। ਮੇਰੇ ਕੋਲ ਸਬੂਤ ਵੀ ਹੈ ਵੀ ਦਾਰੂ ਵੀ ਪੀਂਦਾ, ਗੋਲੀਆਂ ਵੀ ਖਾਂਦਾ, ਭੁੱਕੀ ਵੀ ਖਾਂਦਾ, ਸਾਰੇ ਸਬੂਤ ਨੇ, ਹੁਣ ਹੀ ਦੱਸਦੇ ਸਾਰੇ।
ਫਿਰ ਅੱਡ ਕਿੱਥੇ ਰਹੇਗਾ ਤੂੰ?
ਅੱਡ ਮੈਂ ਉੱਥੇ ਹੀ ਰਹਿਣਾ ਉਹਦੇ ਨਾਨਕੇ।
ਉਹ ਵੀਡੀਓ ਵੀਡੀਓ
ਆ ਲਿਆ ਲੈ, ਵੀਡੀਓ ਦਿਖਾ ਲੈ, ਲਿਆ ਲਿਆ। ਮੈਂ ਐਂ ਕਰ, ਮੈਂ ਗਾਲ ਕਢਾ ਦੂੰ ਉਹਨਾਂ ਨੇ ਤੇਰੀ ਵੀ, ਤੇਰੀ ਵੀ ਸਬੂਤ ਹੈਗਾ, ਤੇਰਾ ਵੀ ਸਬੂਤ ਹੈਗਾ। ਮੁੰਡੇ ਗੱਡੀ ਨੂੰ ਹੁਣੀ ਬੁਲਾ ਲੈਣਾ।
ਕਰਦਾ ਹੈ ਭਾਈ, ਬਰਾਬਰੀ ਕਰਦਾ ਹੈ ਜੀ, ਇਹ ਕਰਦਾ ਹੈ।
ਤੂੰ ਤਾਂ ਸਾਡੇ ਸਾਹਮਣੇ ਹੀ ਬਰਾਬਰੀ ਕਰੀ ਜਾਂਦਾ।
ਪੱਟਿਆ ਜੀ, ਇਹ ਨਹੀਂ ਪੱਟਿਆ।
ਇਹਨੂੰ ਬੰਦ ਕਰ ਆਪਦੀ ਘਬਰਾਹਟ ਨੂੰ।
ਬਾਬਾ ਜੀ, ਇਹ ਤਾਂ ਆਪਣੇ ਸਾਹਮਣੇ ਪੰਚਾਇਤ ਦੇ
ਇਹਦਾ ਘਬਰਾਹਟ ਚ ਆਉਂਦਾ ਹੈ ਭਾਈ ਮੁੰਡਾ, ਦੇਖੋ ਮੰਨੋ ਨਾ ਮੰਨੋ, ਇਹ ਘਬਰਾਹਟ ਇਹਦਾ ਨੁਕਸਾਨ ਕਰੂ ਸਾਰੇ।
ਕਾਕੇ ਗੱਲ ਸੁਣ, ਅਸੀਂ ਕੋਈ ਡਾਂਗਾ ਚਲਾਉਣ ਨਹੀਂ ਉਰੇ ਆਏ ਅਸੀਂ।
ਅਸੀਂ ਕੋਈ ਕਿਸੇ ਨੂੰ ਦਾਬ ਦੇਣ ਨਹੀਂ ਆਏ। ਜੇ ਤੂੰ ਕਹੇ ਵੀ ਅਸੀਂ ਡਾਂਗਾ ਚਲਾਵਾਂਗੇ, ਅਸੀਂ ਪਿਆਰ ਨਾਲ ਗੱਲ ਕਰਨੀ ਹੈ। ਜੇ ਚ ਵਧੀਕੀ ਨਿਕਲੂਗੀ, ਫਿਰ ਇਹ ਕੋਈ ਸਾਡੇ ਤਾਏ ਦਾ ਪੁੱਤ ਨਹੀਂ ਲੱਗਦਾ। ਜਦੋਂ ਤੂੰ ਸਾਡੇ ਸਾਹਮਣੇ ਹੀ ਬੋਲੀ ਜਾਂਦਾ ਯਾਰ।
ਆ ਗਏ, ਆ ਗਏ ਉਹ ਵੀ।
ਆਹ ਬੈਠੇ ਨੇ ਮੇਰੇ ਸਾਹਮਣੇ, ਮੇਰੇ ਪਿਓ ਨੇ। ਇਹ ਨਹੀਂ ਬੋਲਿਆ ਮੈਨੂੰ ਮੁੰਡਾ ਐਵੇਂ ਕਰੀਏ, ਇਹਨੇ ਕੋਈ ਗੱਲ ਇਹਨੇ ਕਿਹਾ ਇਹਨੇ ਮੇਰੀ ਮਾਂ ਨੂੰ ਇੰਨਾ ਗਲਤ ਬੋਲਦੇ, ਇੰਨੀ ਗੰਦੀ, ਇੰਨੀ ਗੰਦੀ ਜੋ ਇਹਨੇ ਇੰਨਾ ਗੰਦ ਬੋਲਦੇ ਨਹੀਂ।
ਨਹੀਂ, ਮਾਂ ਕਹਿੰਦੀ ਹੈ ਫਿਰ ਵੀ ਉਹ ਹਾਕਾਂ ਮਾਰੀ
ਉਹ ਫਿਰ ਜਿਹੜੀ ਪੜਦੇ ਵਾਲੀ ਗੱਲ ਹੁੰਦੀ ਹੈ ਘਰੇ, ਮਾਂ ਪਿਓ ਦੀ, ਉਹ ਕੁੜੀ ਕੋਲੇ ਕਰਦੀ ਹੈ ਜੀ, ਫਿਰ ਉਹ ਕਰਨਾ ਹੱਕ ਬਣਦਾ।
ਜਿੱਥੇ ਅਸੀਂ ਕਿਰਾਏ ਤੇ ਰਹਿੰਦੇ ਹਾਂ, ਮਾਨਾ ਬਸਤੀ ਦੇ, ਇਹ ਉੱਥੋਂ ਵੀ ਮਤਲਬ ਬੰਦੇ ਦੇ ਨਾਮ ਲੈ ਰਹੇ ਨੇ, ਮੇਰੀ ਮੰਮੀ ਦੇ ਮਤਲਬ ਗਲਤ ਕਹਿ ਰਹੇ ਨੇ। ਇਹਨਾਂ ਨੂੰ ਕਹੋ ਹੀ ਵੀ ਉੱਥੋਂ ਚੱਲਣਾ ਸਾਡੇ ਨਾਲ, ਅਸੀਂ ਹੁਣੀ ਉਹ ਬੁਲਾਉਣੇ ਆਗੇ ਬੰਦੇ ਇੱਥੇ।
ਇਹ ਪੰਜ ਉਂਗਲਾਂ ਨੇ, ਪੰਜ ਨੇ।
ਇੱਕ ਪ੍ਰਗਟ ਹੈ, ਇੱਕ ਤੁਸੀਂ ਉਂਗਲਾਂ ਲਾਉਣ ਸਾਡੇ ਘਰ 'ਚ। ਮੇਰੇ ਭਾਈ ਨੂੰ, ਮੇਰੇ ਭਾਈ ਨੂੰ।
ਮੈਂ ਤੇਰੇ ਭਾਈ ਦਾ ਘਰੇ ਆ।
ਬੁਲਾਓ ਪ੍ਰਗਟ ਨੂੰ।
ਕਹਿੰਦਾ ਪੰਜ ਹਜ਼ਾਰ ਦਾ ਕਾਰੀਗਰ ਹੈ, ਪੰਜ ਹਜ਼ਾਰ ਦਾ।
ਕਹਿੰਦਾ ਪੰਜ ਹਜ਼ਾਰ ਕਾਰੀਗਰ ਕਹਿੰਦਾ ਮੱਥਾ ਮਾਰੀ ਨਾ ਕਹਿੰਦਾ ਆਪਣੇ ਘਰੇ।
ਇਹ ਚੀਜ਼ਾਂ ਜਿਹੜੀ ਗੱਲ ਕਹਿੰਦੇ ਚੀਜ਼ਾਂ ਭੁੱਲ ਗਏ ਨੇ, ਤੁਹਾਡੇ ਬਾਰੇ ਗਲਤ ਕਿਹਾ ਹੀ ਨਹੀਂ।
ਉਹਨੂੰ ਮਗਰ ਲਾ ਲਿਆ, ਮਗਰ ਲੱਗਣ ਵਾਲੇ ਨੂੰ ਮੈਨੂੰ ਲੱਗਦਾ ਹੁਣ ਮਗਰ।
ਇਹਨੇ ਇਹ ਕਿਹਾ, ਕਹਿੰਦਾ ਵੀ ਇਹ ਦਸ ਹਜ਼ਾਰ ਦੇ ਕਾਰੀਗਰ ਨੇ ਟੌਪ ਦੇ। ਇਹਨਾਂ ਨੇ ਇਹ ਕਿਹਾ ਟੌਪ ਦਾ ਕੰਮ ਕਰਦੇ ਨੇ ਸੋਨੂੰ।
ਤੁਸੀਂ ਆਪਦੇ ਘਰੇ ਨਾ ਕੰਮ ਕਰੋਗੇ, ਛੱਡ ਕੇ ਨੰਬਰ ਆਈ ਅਗਲਾ।
ਸੋਨੂੰ ਵਧੀਆ ਕਿਹਾ ਇਹਨਾਂ ਨੇ, ਮਾੜਾ ਨਹੀਂ ਕਿਹਾ।
ਤੁਸੀਂ
ਸਾਨੂੰ ਪਤਾ ਹੀ ਹੈ ਜੀ, ਸਾਨੂੰ ਸਾਰਾ ਪਤਾ ਹੈ, ਕੋਈ ਸਾਡੇ ਨਾਲ ਕੰਮ ਸਾਂਝੀ ਹੈ, ਤੁਹਾਡੀ ਪਤਾ ਹੀ ਹੈ।
ਤੁਹਾਨੂੰ ਦੇਖੋ ਦੇਖੀ ਸਾਨੂੰ ਲੋੜ ਨਹੀਂ।
ਤੇਰਾ ਜਿਹੜਾ ਜਗ੍ਹਾ ਦਵਾਈ ਹੈ ਜਿਹਨੇ ਮੈਨੂੰ ਇਹ ਵਿੱਚ ਫੋਨ ਮਾਰੀ ਹੈ ਤੁਸੀਂ।
ਕਿਵੇਂ? ਬਿਲਕੁਲ ਨਹੀਂ ਮਾਰੀ, ਮੈਂ ਸੌ ਖਾਂ ਤੂੰ ਮੁੰਡਿਆਂ ਦੀ।
ਮਾਮਾ ਨਹੀਂ ਹੋਣੀ।
ਜਾਂ ਬੁਲਾ ਬੁਲਾ।
ਰਿੰਕੂ ਦਾ ਫੋਨ ਆਇਆ ਫੜਿਆ।
ਬੁਲਾ ਹੁਣ, ਬੁਲਾ ਲੈ, ਬੁਲਾ ਬੁਲਾ। ਜਾਂ ਫਿਰ ਤੂੰ ਫੁੱਦੂ ਬਣਾਉਣਾ ਸਾਰਿਆਂ ਨੂੰ, ਝੂਠ ਬੋਲਦਾ ਹੈ। ਇਹ ਬੰਦਾ ਝੂਠਾ ਹੈ ਟਰੌਲੀ ਸਾਹਿਬ, ਝੂਠਾ ਹੈ। ਜਾ ਬੁਲਾ ਫਿਰ, ਬੁਲਾ। ਤੂੰ ਸਿਆਣੇ ਬਣੇ ਬੰਦੇ ਦੇ ਦੋਸ਼ ਲਾ ਰਿਹਾ, ਤੂੰ ਕਮਾ ਲੈ ਯਾਰ। ਫਿਰ ਬੁਲਾਓ, ਕਿਹਨੇ ਬੁਲਾਓ, ਜਿਹਨੂੰ ਬੁਲਾਉਣੇ ਹੋ।
ਅੱਜ ਮੈਂ ਦੋ ਗੁਰੂ ਸੌ ਖਾ ਦੇ ਮੈਂ ਮਾਰੀ ਹੋਵੇ।
ਨਾ, ਝੂਠ ਬੋਲਦਾ ਜੀ ਇਹ, ਝੂਠ ਬੋਲ ਰਿਹਾ ਹੈ। ਬੁਲਾ ਫਿਰ, ਉਹ ਤਾਂ ਝੂਠ ਬੋਲ ਰਿਹਾ, ਬੁਲਾ। ਲੜਾਉਣਾ ਤੂੰ ਜਾਣ ਕੇ।
ਮੇਰਾ ਮੈਂ ਸਮਾਨ ਹੀ ਧਰਾਇਆ ਮੇਰਾ ਉਹਦੇ ਬੱਸਾਂ
ਵਿੱਚ ਹੈ ਹਾਂ।